ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਉਹਨੂੰ ਬੇਬੇ ਜੀ ਕਿਹਾ ਕਰਦੇ ਸਨ, ਬੇਬੇ ਜੀ। ਪਹਿਲਿਆਂ ਸਮਿਆਂ ਦੇ ਵਿੱਚ ਵੱਡੀਆਂ ਭੈਣਾਂ ਨੂੰ ਲੋਕ ਬੀਬੀ ਜੀ ਕਿਹਾ ਕਰਦੇ ਸਨ। ਅੱਜ ਉਹ ਸਮਾਂ ਬਦਲ ਗਿਆ। ਕਹਿਣ ਲੱਗੇ, ਬੇਬੇ ਨਾਨਕੀ ਜੀ, ਜਦੋਂ ਵੀ ਤੁਸੀਂ ਯਾਦ ਕਰਿਆ ਕਰੋਗੇ, ਮੈਂ ਤੁਹਾਨੂੰ ਮਿਲਣ ਵਾਸਤੇ, ਤੁਹਾਨੂੰ ਦਰਸ਼ਨ ਦੇਣ ਵਾਸਤੇ ਆ ਜਾਇਆ ਕਰਾਂਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮਰਦਾਨੇ ਨੂੰ ਨਾਲ ਲਿਆ। ਦੁਨੀਆ ਨੂੰ ਤਾਰਦੇ ਤਾਰਦੇ, ਧਰਤੀ ਦਾ ਭਰਮਣ ਕਰਦੇ ਕਰਦੇ ਗੁਰੂ ਨਾਨਕ ਮਹਾਰਾਜ ਜੀ ਪਹਿਲੀ ਉਦਾਸੀ ਸਮੇਂ ਏਮਨਾਬਾਦ ਦੀ ਧਰਤੀ ਤੇ ਪਹੁੰਚੇ। ਇੱਥੇ ਇੱਕ ਏਮਨਾਬਾਦ ਦੀ ਧਰਤੀ ਤੇ ਪਿੰਡ ਹੈ ਸੈਦਪੁਰ। ਸੈਦਪੁਰ ਦੇ ਵਿੱਚ ਇੱਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਯਾਦ ਕਰਦਾ, ਅਰਦਾਸਾਂ ਕਰਦਾ, ਸੱਚੇ ਪਾਤਸ਼ਾਹ ਆ ਕੇ ਮੈਨੂੰ ਦਰਸ਼ਨ ਦਿਓ। ਇਹਦੀਆਂ ਅਰਦਾਸਾਂ ਪ੍ਰਵਾਨ ਹੋਈਆਂ। ਏਮਨਾਬਾਦ ਦੀ ਧਰਤੀ ਤੇ ਸੈਦਪੁਰ ਪਿੰਡ ਦੇ ਬਾਹਰ ਬਾਹਰ-ਬਾਰ ਜੰਗਲ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਬੈਠ ਗਏ ਨੇ। ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ। ਭਾਈ ਮਰਦਾਨੇ ਨੇ ਰਬਾਬ ਦੀਆਂ ਸੁਰਾਂ ਨੂੰ ਸੁਰ ਕੀਤਾ। ਭਾਈ ਮਰਦਾਨੇ ਨੇ ਰਬਾਬ ਦੀਆਂ ਤਾਰਾਂ ਦੇ ਉੱਤੇ ਪੋਟੇ ਮਾਰੇ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨਿਰੰਕਾਰ ਦੇ ਨਾਲ ਜੁੜ ਕੇ ਆਪਣੇ ਮੁਖਾਰਬਿੰਦ ਦੇ ਵਿੱਚੋਂ ਬਾਣੀ ਉਚਾਰਦੇ, ਬਾਣੀ ਦਾ ਕੀਰਤਨ ਕਰਦੇ ਆ। ਹੁਣ ਜਿਹੜੀ ਰਬਾਬ ਆ ਮਰਦਾਨੇ ਦੀ, ਇਤਿਹਾਸ ਵਿੱਚ ਕੋਈ ਨਹੀਂ ਪਤਾ ਲੱਗਦਾ ਇਹ ਕਿੱਥੋਂ ਆਈ ਤੇ ਕਿਹਨੇ ਬਣਾਈ ਹੈ। ਇੰਨਾ ਕੁ ਪਤਾ ਲੱਗਦਾ ਕਿ ਫਰਿੰਦੇ ਨਾਂ ਦਾ ਵਿਅਕਤੀ ਇੱਕ ਆਇਆ। ਗੁਰੂ ਨਾਨਕ ਮਹਾਰਾਜ ਜੀ ਨੇ ਜਦੋਂ ਭੈਣ ਜੀ ਦੇ ਕੋਲੋਂ ਪੰਜ ਰੁਪਈਏ ਲੈ ਕੇ ਮਰਦਾਨੇ ਨੂੰ ਕਿਹਾ, ਮਰਦਾਨੇ, ਰਬਾਬ ਲੈ ਕੇ ਆ। ਤੇ ਮਰਦਾਨਾ ਕਹਿੰਦਾ, ਸਤਿਗੁਰੂ, ਕਿੱਥੋਂ ਲੈ ਕੇ ਆਵਾਂ? ਸਤਿਗੁਰੂ ਕਹਿੰਦੇ, ਜੰਗਲ ਵੱਲ ਤੁਰਿਆ ਜਾ, ਤੁਰਿਆ ਜਾ, ਤੈਨੂੰ ਇੱਕ ਫਰਿੰਦਾ ਮਿਲੇਗਾ, ਉਹਨੂੰ ਪੰਜ ਰੁਪਈਏ ਦੇ ਕੇ ਤੇ ਰਬਾਬ ਖਰੀਦ ਲਵੀਂ। ਫਰਿੰਦੇ ਨਾਂ ਦਾ ਵਿਅਕਤੀ ਮਹਾਰਾਜ ਜੀ ਨੂੰ ਮਿਲਿਆ, ਰਬਾਬ ਦੇ ਕੇ ਉਹ ਅਲੋਪ ਹੋ ਗਿਆ, ਉਹਦਾ ਕੋਈ ਜ਼ਿਕਰ ਨਹੀਂ ਮੁੜ ਕੇ ਇਤਿਹਾਸ ਦੇ ਵਿੱਚ ਆਇਆ। ਜੇ ਕਿਸੇ ਨੂੰ ਪਤਾ ਲੱਗਾ ਹੋਵੇ ਤਾਂ ਵੱਖਰੀ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਮਰਦਾਨੇ ਦੀ ਰਬਾਬ ਆ, ਇਹ ਧੁਰ ਦਰਗਾਹ ਤੋਂ ਆਈ, ਤੇ ਜਿਹੜੀ ਗੁਰਬਾਣੀ ਇਹਦੇ ਨਾਲ ਗਾਈ ਜਾਂਦੀ, ਉਹ ਵੀ ਧੁਰ ਦਰਗਾਹ ਤੋਂ ਆਈ ਹੈ, ਕਿਉਂਕਿ ਬਾਣੀ ਜਿਹੜੀ ਕਿਸੇ ਬੰਦੇ ਦੀ ਬਣਾਈ ਹੋਈ ਨਹੀਂ, ਅਕਾਲ ਪੁਰਖ ਦੇ ਬਚਨ ਨੇ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜੰਗਲ ਦੇ ਵਿੱਚ ਸੈਦਪੁਰ ਪਿੰਡ ਦੇ ਬਾਹਰ-ਬਾਹਰ ਬੈਠੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕੀਰਤਨ ਕਰਦੇ ਨੇ। ਮਰਦਾਨਾ ਰਬਾਬ ਦੀਆਂ ਤਾਰਾਂ ਤੇ ਪੋਟੇ ਮਾਰਦਾ, ਰਬਾਬ ਦੇ ਵਿੱਚੋਂ ਸਤਨਾਮ ਵਾਹਿਗੁਰੂ ਦੀਆਂ ਧੁਨਾਂ ਉੱਠਦੀਆਂ ਨੇ। ਜੰਗਲ ਦੇ ਵਿੱਚ ਵੱਜਦੀ ਰਬਾਬ, ਇਹਦੀ ਆਵਾਜ਼ ਜਾਂਦੀ ਹੈ ਸੈਦਪੁਰ ਪਿੰਡ ਦੇ ਵਿੱਚ। ਲੋਕ ਸੁਣਦੇ ਨੇ, ਕੀ ਸੁਣਦੇ ਨੇ? ਸਤਨਾਮ ਸਤਨਾਮ ਬੋਲਦੀ ਰਬਾਬ ਉਹਦੀ ਤਪਦੇ ਦਿਲਾਂ ਨੂੰ ਠੰਡ ਪਾਉਂਦੀ।
ਹੋ ਸੁਣੀ ਜਾਏ ਆਵਾਜ਼ ਮਿੱਠੀ ਕਿੰਨਰ ਗੰਧਰਬਾਂ ਨੀ, ਪੱਥਰਾਂ ਨੂੰ ਮੋਮ ਕਰੀ ਜਾਵੇ। ਨਾਰਦ ਜੇ ਜਿਹੜੇ ਲੋਕ ਕਰਦੇ ਸ਼ੈਤਾਨੀਆਂ ਸੀ, ਨੇਕ ਦਿਲੀ ਸੋਚ ਸਮਝਾਵੇ। ਸੰਗਤ ਜੀ, ਨੇਕ ਦਿਲੀ ਸੋਚ ਸਮਝਾਵੇ।
ਆਓ ਪੋਟਿਆਂ ਦਾ ਨਾਚ ਹੁੰਦਾ, ਸਾਹਿਬ ਜੀ ਉਚਾਰੀ ਜਾਂਦੇ, ਧੁਰ ਦਰਗਾਹੋਂ ਬਾਣੀ ਆਉਂਦੀ। ਸਤਨਾਮ ਸਤਨਾਮ ਬੋਲਦੀ ਰਬਾਬ ਉਹਦੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ। ਸੰਗਤ ਜੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ।
ਓ ਸੁਣੀ ਜਾ ਆਵਾਜ਼ ਮਿੱਠੀ ਕਿੰਨਰ ਗੰਧਰਵਾਂ ਨੀ, ਪੱਥਰਾਂ ਨੂੰ ਮੋਮ ਕਰੀ ਜਾਵੇ। ਨਾਰਦ ਜੇ ਜਿਹੜੇ ਲੋਕ ਕਰਦੇ ਸ਼ੈਤਾਨੀਆਂ ਸੀ, ਨੇਕ ਦਿਲੀ ਸੋਚ ਸਮਝਾਵੇ। ਸੰਗਤ ਜੀ, ਨੇਕ ਦਿਲੀ ਸੋਚ ਸਮਝਾਵੇ।
ਆਓ ਪੋਟਿਆਂ ਦਾ ਨਾਚ ਹੁੰਦਾ, ਸਾਹਿਬ ਜੀ ਉਚਾਰੀ ਜਾਂਦੇ, ਧੁਰ ਦਰਗਾਹੋਂ ਬਾਣੀ ਆਉਂਦੀ। ਸਤਨਾਮ ਸਤਨਾਮ ਬੋਲਦੀ ਰਬਾਬ ਉਹਦੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ। ਸੰਗਤ ਜੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ।
ਓ ਅੰਮ੍ਰਿਤ ਵੇਲੇ ਜਦੋਂ ਛੇੜਦਾ ਰਬਾਬ ਤਾਈਂ, ਕਰਦਾ ਹੈ ਯਾਦ ਨਿਰੰਕਾਰ ਨੂੰ। ਅੰਮ੍ਰਿਤ ਵੇਲੇ ਜਦੋਂ ਛੇੜਦਾ ਰਬਾਬ ਤਾਈਂ, ਕਰਦਾ ਹੈ ਯਾਦ ਨਿਰੰਕਾਰ ਨੂੰ। ਖੁੱਲ ਜਾਂਦਾ ਗੁਰਾਂ ਦਾ ਭੰਡਾਰਾ ਫੇਰ ਜਾਪਦਾ ਸੀ, ਨਾਲੇ ਖੁਸ਼ ਕਰੀ ਜਾਂਦੇ ਯਾਰ ਨੂੰ। ਸੰਗਤ ਜੀ, ਨਾਲੇ ਖੁਸ਼ ਕਰੀ ਜਾਂਦੇ ਯਾਰ ਨੂੰ।
ਆਓ ਅਸੀਂ ਸੰਸਾਰੀ ਹਾਂ, ਰਮਜ ਤੇਰੀ ਜਾਣਦੇ ਨਾ, ਕਰਦੇ ਹੋ ਜਿਹੜੀ ਮਨ ਭਾਉਂਦੀ। ਸਤਨਾਮ ਸਤਨਾਮ ਬੋਲਦੀ ਰਬਾਬ ਉਹਦੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ। ਸੰਗਤ ਜੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ।
ਓ ਰਾਗੀਆਂ ਦੇ ਟੋਲੇ ਆਉਂਦੇ, ਧੁਨਾਂ ਸੁਣ ਲੀਨ ਹੁੰਦੇ, ਸਾਹਿਬੇ ਉੱਤੋਂ ਜਾਂਦੇ ਬਲਿਹਾਰੀ। ਕਦੀ ਤਾਂ ਸਮਾਧੀ ਲਾ ਕੇ ਲੀਨ ਹੋ ਕੇ ਬੈਠ ਜਾਂਦੇ, ਕੀ ਦੱਸਾਂ ਸੋਚ ਮੈਂ ਨਿਆਰੀ।
ਸੰਗਤ ਜੀ, ਕੀ ਦੱਸਾਂ ਸੋਚ ਮੈਂ ਨਿਆਰੀ।
ਉਹ ਸੁੱਚਿਆਂ ਰਮਾਲਾਂ ਵਿੱਚ ਰੱਖੇ ਮਰਦਾਨਾ ਸਦਾ, ਮਾਣ ਸੰਸਾਰ 'ਚ ਵਧਾਉਂਦੀ। ਸੁੱਚਿਆਂ ਰਮਾਲਾਂ ਵਿੱਚ ਰੱਖੇ ਮਰਦਾਨਾ ਸਦਾ, ਮਾਨ ਸੰਸਾਰ 'ਚ ਵਧਾਉਂਦੀ। ਸਤਨਾਮ ਸਤਨਾਮ ਬੋਲਦੀ ਰਬਾਬ ਉਹਦੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ। ਸੰਗਤ ਜੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ।
ਉਹ ਕਿੱਥੋਂ ਇਹ ਰਬਾਬ ਆਈ ਤੇ ਕਿੱਥੇ ਇਹਨੇ ਬਹਿ ਕੇ ਸਿੱਖੀ, ਕਿੱਥੋਂ ਜੇ ਲਿਆਂਦਾ ਕਲਾਕਾਰ ਨੂੰ। ਕਿੱਥੋਂ ਇਹ ਰਬਾਬ ਆਈ, ਕਿੱਥੇ ਇਹਨੇ ਬਹਿ ਕੇ ਸਿੱਖੀ, ਕਿੱਥੋਂ ਜੇ ਲਿਆਂਦਾ ਕਲਾਕਾਰ ਨੂੰ। ਜੰਗਲਾਂ ਦੇ ਵਿੱਚ ਤੇ ਮੰਗਲ ਲਾਉਂਦਾ ਪਲਾਂ ਵਿੱਚ, ਵੰਡੀ ਜਾਂਦਾ ਰਾਗ ਸੰਸਾਰ ਨੂੰ। ਸੰਗਤ ਜੀ, ਵੰਡੀ ਜਾਂਦਾ ਰਾਗ ਸੰਸਾਰ ਨੂੰ।
ਆਓ ਖੇਮੀ ਨੂੰ ਤਰਕ ਮਾਰੀ, ਸੱਜਣ ਨੂੰ ਭੁੱਲ ਬੈਠੀ, ਦਿਲ ਵਿੱਚ ਬਹੁਤ ਪਛਤਾਉਂਦੀ। ਸਤਨਾਮ ਸਤਨਾਮ ਬੋਲਦੀ ਰਬਾਬ ਉਹਦੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ। ਸੰਗਤ ਜੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ।
ਓ ਰਾਖਸ਼ਾਂ ਦਾ ਮਾਣ ਤੋੜੇ, ਪਿਆਰਿਆਂ ਨੂੰ ਨਾਲ ਜੋੜੇ, ਕਦੀ ਵੇਖੇ ਕੌਤਕ ਕਮਾਲ ਦੇ। ਠੱਗਾਂ ਨੂੰ ਸਬਕ ਦੇਵੇ, ਨੇਕ ਇਨਸਾਨ ਬਣੋ, ਕੱਟੀ ਜਾਂਦੇ ਫੰਦੇ ਲੋਭ ਜਾਲ ਦੇ। ਗੁਰੂ ਜੀ, ਕੱਟੀ ਜਾਂਦੇ ਫੰਦੇ ਲੋਭ ਜਾਲ ਦੇ।
ਆਓ ਕੁਦਰਤ ਰਾਣੀ ਦਾ ਨਿਜਮ ਇੱਕ ਮੁੱਢ ਤੋਂ ਹੈ, ਉਹ ਕੰਮ ਹੁੰਦਾ ਜਿਹੜਾ ਚਾਹੁੰਦੀ। ਸਤਨਾਮ ਸਤਨਾਮ ਬੋਲਦੀ ਰਬਾਬ ਉਹਦੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ। ਸੰਗਤ ਜੀ, ਤਪਦੇ ਦਿਲਾਂ ਨੂੰ ਠੰਡ ਪਾਉਂਦੀ।
ਦਿਲਾਂ ਨੂੰ ਠੰਡ ਪਾਉਂਦੀ।
ਜੰਗਲ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਬੈਠੇ ਕੀਰਤਨ ਕਰਦੇ, ਰਬਾਬ ਵੱਜਦੀ, ਸਤਿਨਾਮ ਵਾਹਿਗੁਰੂ ਦੀਆਂ ਧੁਨਾਂ ਉੱਠਦੀਆਂ। ਸੈਦਪੁਰ ਸੈ ਪਿੰਡ ਦੇ ਵਿੱਚ ਲੋਕਾਂ ਦੇ ਕੰਨਾਂ ਤੱਕ ਪਹੁੰਚਦੀਆਂ ਤੇ ਇੱਥੇ ਇੱਕ ਰਹਿਣ ਵਾਲਾ ਗੁਰੂ ਨਾਨਕ ਦਾ ਸਿੱਖ ਜਿਹਦਾ ਨਾਮ ਹੈ ਭਾਈ ਲਾਲੋ, ਇਹ ਬੜਾ ਗਰੀਬ ਆ।